ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਅੱਜ ਇੱਕ ਤਾਂ ਜਲਾਲ ਪਿੰਡ ਵਿਖੇ ਗੁਰੂ ਸਾਹਿਬ ਦੇ ਅੰਗਾਂ ਦੀ ਦੁਬਾਰਾ ਬੇਅਦਬੀ ਕੀਤੀ ਗਈ। ਮੰਜੀ ਸਾਹਿਬ ਹਾਲ ਵਿਖੇ ਗਿਆਨੀ ਗੁਰਬਚਨ ਸਿੰਘ ਜੀ ਵਿਰੁੱਧ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਨਾਅਰੇਬਾਜ਼ੀ ਕੀਤੀ। ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਫਿਰ ਜਲਾਲ ਪਿੰਡ ਵਿਖੇ ਗੁਰੂ ਸਾਹਿਬ ਦੇ ਅੰਗਾਂ ਦੀ ਦੁਬਾਰਾ ਬੇਅਦਬੀ ਕੀਤੀ ਗਈ ਤੇ ਦੂਸਰੇ ਪਾਸੇ ਗਿਆਨੀ ਗੁਰਬਚਨ ਸਿੰਘ ਜੀ ਵਿਰੁੱਧ ਮੰਜੀ ਹਾਲ ਵਿਖੇ ਸ਼੍ਰੋਮਣੀ ਕਮੇਟੀ ਮੁਲਾਜ਼ਮਾਂ ਨੇ ਹੀ ਰੱਜ ਕੇ ਨਾਅਰੇਬਾਜ਼ੀ ਕੀਤੀ ਤੇ ਦੂਸਰੇ ਪਾਸੇ ਜਿਹੜੀ ਬਠਿੰਡੇ 'ਚ ਜਲਾਲ ਪਿੰਡ ਵਿਖੇ ਘਟਨਾ ਵਾਪਰੀ ਹੈ, ਉਸ ਨੇ ਸਿੱਖ ਕੌਮ ਦੇ ਹਿਰਦੇ ਦੁਬਾਰਾ ਫੇਰ ਬਲੂੰਦ ਦਿੱਤੇ ਹਨ। ਇਸ ਹਿਰਦੇ ਵੇਦਕ ਘਟਨਾ ਬਾਰੇ ਸਾਡੇ ਦਰਸ਼ਕਾਂ ਨੂੰ ਵਿਸਤਾਰ ਸਹਿਤ ਦੱਸੋ।
ਬੀਬਾ, ਜਿਸ ਤਰ੍ਹਾਂ ਬੜੇ ਇਹ ਦੁਖਦਾਈ ਜਿਹੜੀ ਖਬਰ ਹੈ ਉਹਦੀ ਤੁਸੀਂ ਗੱਲ ਕੀਤੀ ਆ ਕਿ ਪੰਜਾਬ ਦੇ ਵਿੱਚ ਨਿਰੰਤਰ ਗੁਰੂ ਸਾਹਿਬ ਦੇ ਅਪਮਾਨ ਦੀਆਂ, ਬੇਅਦਬੀ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਨਿਰੰਤਰ ਹੋ ਰਹੀਆਂ ਨੇ।
ਹਾਂਜੀ।
ਉਹ ਘਟਨਾਵਾਂ ਨੇ ਜਿਹੜੀਆਂ ਉਹ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਇੱਕ ਪਾਸੇ ਇਸ ਕਾਰਨ ਸਿੱਖ ਸੰਗਤਾਂ ਨੇ ਜਿਹੜੀਆਂ ਉਹ ਸੜਕਾਂ 'ਤੇ ਉਤਰੀਆਂ ਹੋਈਆਂ ਨੇ, ਸਮੁੱਚਾ ਸਿੱਖ ਪੰਥ ਆ ਜਿਹੜਾ ਉਹ ਸੰਘਰਸ਼ ਦੇ ਰਾਹ ਪਿਆ ਹੋਇਆ। ਪੰਜਾਬ ਦੇ ਹਾਲਾਤ ਨੇ ਜਿਹੜੇ ਉਹ ਦਿਨੋਂ ਦਿਨ ਦਿਨੋਂ ਦਿਨ ਤਣਾਅਪੂਰਨ ਹੋ ਰਹੇ ਨੇ ਅਤੇ ਦੂਸਰੇ ਪਾਸੇ ਨਿਰੰਤਰ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਜਿਹੜੀਆਂ ਉਹਨਾਂ 'ਚ ਵਾਧਾ ਹੋ ਰਿਹਾ।
ਹਾਂਜੀ।
ਹਰ ਚੜ੍ਹਦੇ ਸੂਰਜ ਸਾਨੂੰ ਇਸ ਤਰ੍ਹਾਂ ਦੀ ਇੱਕ ਘਟਨਾ ਜਿਹੜੀ ਹਿਰਦੇ ਵਿੱਚ ਘਟਨਾ ਹੁੰਦੀ ਹੈ, ਜਿਹੜੀ ਸਿੱਖ ਹਿਰਦਿਆਂ ਨੂੰ ਬਲੂੰਦਰ ਦਿੰਦੀ ਆ, ਉਹਦੀ ਜਾਣਕਾਰੀ ਮਿਲ ਜਾਂਦੀ ਆ।
ਜੀ।
ਅਤੇ ਫਿਰ ਜਦੋਂ ਰੋਜ਼ਾਨਾ ਸਿੱਖਾਂ ਦੇ ਅੱਲੇ ਜ਼ਖਮਾਂ 'ਤੇ ਲੂਣ ਛਿੜਕਿਆ ਜਾ ਰਿਹਾ, ਫਿਰ ਅਸੀਂ ਸ਼ਾਂਤੀ ਦੀ ਉਮੀਦ ਕਿੱਥੋਂ ਰੱਖਦੇ ਹਾਂ?
ਹਾਂਜੀ।
ਰੋਜ਼ਾਨਾ ਸਿੱਖਾਂ ਨੂੰ ਵੰਗਾਰਿਆ ਜਾ ਰਿਹਾ, ਉਹਨਾਂ ਨੂੰ ਚੁਣੌਤੀ ਦਿੱਤੀ ਜਾ ਰਹੀ ਆ, ਉਹਨਾਂ ਦੇ ਗੁਰੂ ਸਾਹਿਬ ਦਾ ਅਪਮਾਨ ਕੀਤਾ ਜਾ ਰਿਹਾ, ਬੇਅਦਬੀ ਕੀਤੀ ਜਾ ਰਹੀ ਆ, ਗੁਰੂ ਸਾਹਿਬ ਦੇ ਅੰਗ ਨੇ ਜਿਹੜੇ ਉਹ ਖੰਡਿਤ ਕਰਕੇ। ਸੋ ਅੱਜ ਜਿਹੜੀ ਜਲਾਲ ਪਿੰਡ ਦੇ ਵਿੱਚ ਘਟਨਾ ਵਾਪਰੀ ਆ, ਇਹ ਫਿਰ ਉਹ ਬਰਗਾੜੀ ਵਾਲਾ ਕਾਂਡ ਆ, ਕਿਉਂਕਿ ਬਰਗਾੜੀ ਦੇ ਵਿੱਚ ਜੋ ਕੁਝ ਵਾਪਰਿਆ ਸੀ ਉਸ ਤੋਂ ਬਾਅਦ ਜਿਹੜੀਆਂ ਬਾਕੀ ਘਟਨਾਵਾਂ ਹੋਈਆਂ ਉਹ ਸੀ ਕਿ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਗੁਰੂ ਸਾਹਿਬ ਜਿੱਥੇ ਪ੍ਰਕਾਸ਼ ਨੇ ਉਹ ਗੁਰੂ ਸਾਹਿਬ ਦੇ ਖ ਅੰਗ ਸੀ ਜਿਹੜੇ ਉਹ ਖੰਡਿਤ, ਉਹਨਾਂ ਨੂੰ ਪਾੜਿਆ ਜਾਂਦਾ ਸੀ ਜਾਂ ਕੁਛ ਹੋਰ, ਇਸ ਤਰ੍ਹਾਂ ਦੀਆਂ ਘਟਨਾਵਾਂ ਸਾਡੇ ਸਾਹਮਣੇ ਲਗਾਤਾਰ ਆ ਰਹੀਆਂ ਸੀ।
ਹਾਂਜੀ।
ਪਰੰਤੂ ਇਹ ਜਿਹੜੀ ਜਲਾਲ ਦੇ ਕੋਲ ਗੁਰੂਸਰ ਪਿੰਡ ਦੇ ਵਿੱਚ ਘਟਨਾ ਵਾਪਰੀ ਆ ਬਠਿੰਡੇ ਜ਼ਿਲ੍ਹੇ ਦੇ ਵਿੱਚ, ਇਹ ਬਿਲਕੁਲ ਬਰਗਾੜੀ ਵਾਲਾ ਸੀਨ ਆ ਜਿਹੜਾ ਉਹਨੂੰ ਉਹਨੂੰ ਦੁਹਰਾਇਆ ਗਿਆ।
ਹਾਂਜੀ।
ਅਤੇ ਇਹ ਵੀ ਆ ਕਿ ਬਰਗਾੜੀ ਅਤੇ ਇਹ ਜਿਹੜਾ ਜਲਾਲ ਪਿੰਡ ਆ ਇਹ ਬਿਲਕੁਲ ਉਸੇ ਹੀ ਸੜਕ 'ਤੇ, ਜਿਹੜੀ ਕੋਟਕਪੂਰਾ ਤੋਂ ਬਠਿੰਡਾ ਰੋਡ ਆ, ਉਹ ਉਸੇ ਹੀ ਸੜਕ 'ਤੇ ਦੋਨੇ, ਮਤਲਬ ਉਸ ਉਹੀ ਇਲਾਕਾ, ਉਸੇ ਹੀ ਇਲਾਕੇ ਦੇ ਵਿੱਚ ਦੁਬਾਰਾ ਉਸੇ ਹੀ ਢੰਗ ਤਰੀਕੇ ਦੇ ਨਾਲ ਘਟਨਾ ਹੈ ਜਿਹੜੀ ਉਹ ਵਾਪਰੀ ਆ।
ਜੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਵਿੱਤਰ ਪਾਵਨ ਅੰਗ ਉਹਨਾਂ ਦਾ ਕਤਲੇਆਮ ਕਰਕੇ ਬਾਰਾਂ ਸੌ ਚੁਹੱਤਰ ਪੰਨੇ ਤੋਂ ਲੈ ਕੇ ਚੌਦਾਂ ਸੌ ਤੀਹ ਜਿੱਥੇ ਸਮਾਪਤੀ ਹੁੰਦੀ ਆ, ਸੋ ਉਹ ਇੱਕ ਸੌ ਸਤਵੰਜਾ ਅੰਗ ਨੇ ਜਿਹੜੇ ਉਹਨਾਂ ਨੂੰ ਖੰਡਿਤ ਕਰਕੇ ਗੁਰੂਸਰ ਪਿੰਡ ਆ ਜਿਹੜਾ ਜਲਾਲ ਪਿੰਡ ਦੇ ਨਾਲ ਲੱਗਦਾ, ਉਹਦੇ ਸ਼ਾਮਲ ਹੀ ਆ, ਉੱਥੇ ਖੰਡਾ ਦਿੱਤੇ ਗਏ ਨੇ।
ਜੀ। ਹਾਂਜੀ।
ਸੋ ਬਿਲਕੁਲ ਉਹ ਉਹੀ ਮਤਲਬ ਜਿਹਨੂੰ ਅਪਰਾਟਸ ਮੰਡੀ ਅਸੀਂ ਕਹਿੰਦੇ ਹਾਂ ਕਿ ਉਹੀ ਬਿਲਕੁਲ ਢੰਗ ਤਰੀਕਾ ਅਪਣਾਇਆ ਗਿਆ ਜਿਹੜਾ ਬਰਗਾੜੀ ਦੇ ਵਿੱਚ ਅਪਣਾਇਆ ਗਿਆ ਸੀ ਕਿ ਗੁਰੂ ਸਾਹਿਬ ਦੇ ਅੰਗ ਨੇ ਜਿਹੜੇ ਉਹ ਗਲੀਆਂ ਦੇ ਵਿੱਚ, ਸੜਕਾਂ 'ਤੇ, ਬਾਜ਼ਾਰਾਂ ਦੇ ਵਿੱਚ ਰੋਲ ਦਿੱਤੇ ਗਏ ਸੀ। ਉਹੀ ਉਸ ਵੇ ਉਹੀ ਤਰੀਕਾ ਢੰਗ ਅਪਣਾ ਕੇ ਅੱਜ ਇਹ ਜਲਾਲ ਗੁਰੂਸਰ ਦੇ ਵਿੱਚ ਇਹ ਜਿਹੜੀ ਘਟਨਾ, ਹਿਰਦੇ ਵੇਗ ਘਟਨਾ ਜਿਹੜੀ ਵਾਪਰੀ ਆ। ਸੋ ਹੁਣ ਗੱਲ ਇਹ ਆ ਕਿ ਇੱਕ ਇਹ ਘਟਨਾ, ਦੂਸਰੀ ਬਰਗਾੜੀ ਪਿੰਡ ਦੀ ਘਟਨਾ ਤੇ ਬਾਕੀ ਜਿਹੜੀਆਂ ਵਿਚਕਾਰ ਵਾਪਰੀਆਂ ਘਟਨਾਵਾਂ ਨੇ, ਇਹਨਾਂ ਨੂੰ ਅਸੀਂ ਜੋੜ ਸਕਦੇ ਹਾਂ ਜਾਂ ਨਹੀਂ ਜੋੜ ਸਕਦੇ, ਜਾਂ ਸਿਰਫ ਬਰਗਾੜੀ ਵਾਲੀ ਤੇ ਜਿਹੜੀ ਅੱਜ ਵਾਪਰੀ ਘਟਨਾ ਅਸੀਂ ਇਹਨੂੰ ਜੋੜ ਸਕਦੇ ਹਾਂ, ਕਿਉਂਕਿ ਜਿਹੜਾ ਇੱਕ ਜੂਨ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਗੁਰੂ ਮਹਾਰਾਜ ਦਾ ਪ੍ਰਕਾਸ਼, ਉਹਨਾਂ ਦਾ ਪਵਿੱਤਰ ਦੇਹ ਆ ਜਿਹੜੀ ਉਹ ਚੋਰੀ ਹੋਈ ਸੀ, ਉਹ ਅੱਜ ਤੱਕ ਉਹਦਾ ਕੋਈ ਖੁਰਾ ਖੋਜ ਪ੍ਰਸ਼ਾਸਨ ਆ ਜਿਹੜਾ ਨਹੀਂ ਲੱਭ ਸਕਿਆ ਕਿ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਦੇਹ, ਪਾਵਨ ਦੇਹ ਆ ਜਿਹੜੀ ਉਹ ਕਿੱਥੇ ਗਈ।
ਹਾਂਜੀ। ਹਾਂਜੀ।
ਸੋ ਹੁਣ ਜਿਹੜੇ ਉਸ ਦਿਨ ਬਰਗਾੜੀ ਪਿੰਡ ਦੇ ਵਿੱਚ ਗੁਰੂ ਸਾਹਿਬ ਦੇ ਅੰਗ ਸੀ ਜਿਹੜੇ ਉਹ ਉਹਨਾਂ ਦੀ ਬੇਅਦਬੀ ਹੋਈ, ਤੇ ਅੱਜ ਉਹੀ ਜਿਹੜੇ ਆ ਆਪਣਾ ਜਲਾਲ ਪਿੰਡ ਦੇ ਕੋਲ ਗੁਰੂਸਰ ਦਾ ਉੱਥੇ ਇਹ ਹੋਈ। ਹੁਣ ਇਹ ਸੋਚਣ ਵਾਲੀ ਗੱਲ ਇਹ ਹੈ ਕਿ ਕੀ ਇਹ ਉਹ ਅੰਗ ਤੇ ਅੱਜ ਜਿਹੜੇ ਅੰਗ ਮਤਲਬ ਬੇਅਦਬੀ ਕੀਤੀ ਗਈ ਹੈ, ਖੰਡਿਤ ਕੀਤੇ ਗਏ ਨੇ, ਉਹ ਉਸੇ ਹੀ ਪਾਵਨ ਬੀੜ ਦੇ ਨੇ ਜਾਂ ਇਹ ਕੋਈ ਹੋਰ ਸ਼ਰਾਰਤ ਆ?
ਹਾਂਜੀ। ਜੀ।
ਇਹ ਸਾਰਾ ਕੁਝ ਆ ਜਿਹੜਾ ਇਹਨੂੰ ਅਸੀਂ ਮਤਲਬ ਇੱਕ ਲੜੀ ਦੇ ਵਿੱਚ ਵੀ ਜੋੜ ਸਕਦੇ ਹਾਂ, ਅਸੀਂ ਇਹਨੂੰ ਵੱਖ-ਵੱਖ ਕਰਕੇ ਵੀ ਦੇਖ ਸਕਦੇ ਹਾਂ। ਸੋ ਇਹ ਬੜੀ ਡੂੰਘੀ, ਗਹਿਰੀ, ਗੰਭੀਰ ਸਾਜ਼ਿਸ਼ ਆ ਜਿਹੜੀ ਪੰਜਾਬ ਦੇ ਅਮਨ ਚੈਨ ਨੂੰ ਲਾਂਬੂ ਲਾਉਣ ਲਈ। ਅਤੇ ਦੂਸਰੀ ਗੱਲ ਜਿਹੜੀ ਆ ਉਹ ਅਸੀਂ ਸ਼ਾਇਦ ਆਪਾਂ ਅੱਜ ਦਾ ਮੁੱਦਾ ਜਿਹੜਾ ਇਹਦੇ 'ਚ ਅੱਗੇ ਚੱਲ ਕੇ ਕਰਾਂਗੇ ਕਿ ਇਹ ਘਟਨਾਵਾਂ ਤੇ ਜਿਹੜੀਆਂ ਵਿਚਕਾਰਲੀਆਂ ਘਟਨਾਵਾਂ ਵਾਪਰੀਆਂ ਜਿਨ੍ਹਾਂ ਦੇ ਵਿੱਚ ਉਹਨਾਂ ਗੁਰਦੁਆਰਿਆਂ ਦੇ ਗ੍ਰੰਥੀਆਂ ਨੂੰ ਫੜਿਆ ਜਾ ਰਿਹਾ, ਸੋ ਇਹਨਾਂ ਨੂੰ ਅਸੀਂ ਆਪਸ ਵਿੱਚ ਜੋੜ ਸਕਦੇ ਹਾਂ।
ਹਾਂਜੀ।
ਸਰਕਾਰ ਦੀ ਇਹਦੇ ਪਿੱਛੇ ਕੀ ਸਾਜ਼ਿਸ਼ ਆ, ਪੰਥ ਵਿਰੋਧੀ ਤਾਕਤਾਂ ਨੇ ਜਿਹੜੀਆਂ ਉਹ ਕੀ ਸੋਚ ਰਹੀਆਂ ਨੇ, ਇਹ ਸਾਰਾ ਕੁਝ ਆ ਜਿਹੜਾ ਇਹਦੇ ਬਾਰੇ ਸਾਨੂੰ ਬੜੀ ਗੰਭੀਰਤਾ ਨਾਲ ਸੋਚਣ ਦੀ ਗੱਲ ਹੈ। ਪਰੰਤੂ ਮੈਂ ਸਮਝਦਾ ਕਿ ਬਰਗਾੜੀ ਦੀ ਘਟਨਾ ਤੋਂ ਬਾਅਦ ਜਿਹੜੀ ਅੱਜ ਉਸੇ ਹੀ ਢੰਗ ਤਰੀਕੇ ਦੇ ਨਾਲ ਇਹ ਘਟਨਾ ਵਾਪਰੀ ਆ, ਇਹਨੇ ਮਤਲਬ ਉਹ ਜਿਹੜੀ ਚੁਣੌਤੀ ਜਿਹੜੀ ਉਹ ਪੋਸਟਰਾਂ 'ਚ ਦਿੱਤੀ ਗਈ ਸੀ, ਜਿਹੜੇ ਉਹ ਪੋਸਟਰ ਲਾਏ ਗਏ ਸੀ ਬਰਗਾੜੀ ਜਾਂ ਜਵਾਹਰ ਸਿੰਘ ਵਾਲਾ ਪਿੰਡਾਂ ਦੇ ਕੋਟਕਪੂਰੇ ਦੇ ਇਲਾਕੇ ਦੇ ਵਿੱਚ ਕਿ ਸਿੱਖੋ ਅਸੀਂ ਤੁਹਾਡਾ ਗੁਰੂ ਸਾਹਿਬ ਚੋਰੀ ਕੀਤਾ, ਤੁਹਾਡੇ 'ਚ ਤਾਕਤ ਆ, ਤੁਹਾਨੂੰ ਲੱਭ ਕੇ ਦਿਖਾਓ, ਉਹ ਬਰਗਾੜੀ ਪਿੰਡ 'ਚ ਹੀ ਆ, ਅਸੀਂ ਉਹਦਾ ਅੱਗੋਂ ਇਸ ਤਰ੍ਹਾਂ ਆਪਣਾ ਅਪਮਾਨ ਕਰਾਂਗੇ ਕਿ ਤੁਸੀਂ ਯਾਦ ਰੱਖੋਗੇ।
ਹਾਂਜੀ।
ਉਹ ਬਿਲਕੁਲ ਹੂ ਬਹੂ ਉਸ ਗੱਲ ਨੂੰ ਦੁਹਰਾ ਰਹੇ ਨੇ ਜਿਹੜੀ ਉਹਨਾਂ ਨੇ ਬੰਗਾਰ ਜਿਹੜੀ ਚੁਣੌਤੀ ਕੌਮ ਨੂੰ ਦਿੱਤੀ ਸੀ ਕਿ ਅਸੀਂ ਉਹ ਜੋ ਕੁਝ ਉਹਨਾਂ ਨੇ ਕਿਹਾ ਸੀ ਉਹ ਕਰਕੇ ਦਿਖਾ ਰਹੇ ਨੇ।
ਹਾਂਜੀ।
ਬਰਗਾੜੀ 'ਚ ਕਰ ਦਿੱਤਾ, ਅੱਜ ਇਹ ਗੁਰੂਸਰ ਜਲਾਲ ਪਿੰਡ ਦੇ ਵਿੱਚ ਕਰ ਦਿੱਤਾ। ਸੋ ਇਹ ਇਹ ਹੁਣ ਗੱਲ ਇਹ ਆ ਕਿ ਜਿਹੜੇ ਬਾਕੀ ਪਵਿੱਤਰ ਅੰਗ ਗੁਰੂ ਸਾਹਿਬ ਦੇ ਬਾਕੀ ਨੇ, ਜੇ ਅਸੀਂ ਇਹ ਮੰਨ ਹੀ ਲਈਏ ਕਿ ਇਹ ਉਸ ਪਵਿੱਤਰ ਦੇਹ ਦੇ ਅੰਗ ਨੇ ਜਿਹੜੀ ਚੋਰੀ ਕੀਤੀ ਗਈ ਸੀ, ਤੇ ਉਹਨਾਂ ਦਾ ਹਸ਼ਰ ਆ ਜਿਹੜਾ ਉਹ ਕੀ ਹੋਣਾ।
ਹਾਂਜੀ। ਜੀ।
ਸੋ ਇਹ ਇਹ ਸੋਚ ਕੇ ਰੂਹ ਵੀ ਕੰਬਦੀ ਆ ਤੇ ਮਤਲਬ ਚਿੰਤਾ ਵੀ ਬੜੀ ਹੁੰਦੀ ਆ ਕਿ ਇਹ ਪੰਜਾਬ ਦੇ ਅਮਨ ਚੈਨ ਨੂੰ ਲਾਂਬੂ ਲਾਉਣ ਲਈ ਉਹ ਉਸ ਉਹਨਾਂ ਅੰਗਾਂ ਦਾ ਹਸ਼ਰ ਆ ਜਿਹੜਾ ਉਹ ਕੀ ਕੀਤਾ ਜਾਊਗਾ। ਸੋ ਬੜੀ ਮਤਲਬ ਭਿਆਨਕ ਸਥਿਤੀ ਆ ਜਿਹੜੀ ਇਸ ਵੇਲੇ ਕੌਮ ਦੇ ਸਾਹਮਣੇ ਪੈਦਾ ਹੋਈ ਆ ਕਿ ਕੌਮ ਦਾ ਜਿਹੜਾ ਰੋਹ ਤੇ ਰੋਸ ਹੈ, ਕੌਮ ਦਾ ਜਿਹੜਾ ਰੋਹ ਤੇ ਰੋਸ ਹੈ, ਅੱਜ ਜੋ ਕੁਝ ਵਾਪਰਿਆ ਇਹ ਉਸ ਰੋਹ ਤੇ ਰੋਸ ਨੂੰ ਫਿਰ ਚੁਣੌਤੀ ਦਿੱਤੀ ਗਈ ਆ ਕਿ ਤੁਸੀਂ ਜੋ ਮਰਜ਼ੀ ਕਰ ਲਓ।
ਹਾਂਜੀ।
ਉਹ ਜਿਸ ਤਰ੍ਹਾਂ ਅਸੀਂ ਬਚਪਨ ਵਿੱਚ ਵੀ ਕਹਿੰਦੇ ਸੀ ਵੀ ਵਜਾ ਲਾ ਢੋਲ ਤੇ ਕੁਛ ਨਹੀਂ, ਸਾਡੇ 'ਤੇ ਕੋਈ ਅਸਰ ਨਹੀਂ ਉਸ ਗੱਲ ਦਾ। ਸੋ ਉਹ ਅੱਜ ਇਹ ਚੁਣੌਤੀ ਆ ਜਿਹੜੀ ਬੜੀ ਗੰਭੀਰ ਚੁਣੌਤੀ ਆ ਜਿਹੜੀ ਕੌਮ ਨੂੰ ਦਿੱਤੀ ਗਈ ਆ ਕਿ ਤੁਸੀਂ ਜੋ ਮਰਜ਼ੀ ਕਰ ਲਓ, ਧਰਨੇ ਲਾ ਲਓ, ਰੋਸ ਮੁਜ਼ਾਹਰੇ ਕਰ ਲਓ, ਜੋ ਮਰਜ਼ੀ ਕਰ ਲਓ, ਅਸੀਂ ਜਿਹੜੀ ਤੁਹਾਨੂੰ ਚੁਣੌਤੀ ਵੰਗਾਰ ਦਿੱਤੀ ਆ ਅਸੀਂ ਉਹਨੂੰ ਹਰ ਹੀਲੇ ਪੂਰਾ ਕਰਾਂਗੇ।
ਹਾਂਜੀ।
ਸੋ ਇਹ ਅੱਜ ਦੀ ਜਿਹੜੀ ਗੰਭੀਰ ਸਥਿਤੀ ਆ ਕੌਮ ਦੇ ਸਾਹਮਣੇ, ਉਹਦੇ ਬਾਰੇ ਸੋਚਣ ਦੀ ਲੋੜ ਆ। ਅਤੇ ਵਿਸ਼ੇਸ਼ ਕਰਕੇ ਜਿਹੜੀ ਮੈਂ ਗੱਲ ਕਰ ਰਿਹਾ ਕਿ ਜਿਹੜੇ ਬਾਕੀ ਅੰਗ ਰਹਿੰਦੇ ਨੇ, ਇੱਕ ਸੌ ਸਤਵੰਜਾ ਅੰਗ ਇਹ ਨੇ, ਇੱਕ ਸੌ ਜਿਹੜੇ ਤੀਹ ਦੇ ਕਰੀਬ ਅੰਗ ਸੀ ਜਿਹੜੇ ਬਰਗਾੜੀ ਪਿੰਡ ਦੇ ਵਿੱਚ, ਇਹ ਤਕਰੀਬਨ ਤੇ ਤਕਰੀਬਨ ਸਾਰੇ ਢਾਈ ਤਿੰਨ ਸੌ ਅੰਗ ਬਣਦੇ ਨੇ।
ਹਾਂਜੀ।
ਬਾਕੀ ਸਾਰੇ ਅੰਗ ਨੇ ਜਿਹੜੇ ਗੁਰੂ ਸਾਹਿਬ ਦੇ ਪਵਿੱਤਰ ਅੰਗ ਨੇ ਜਿਹੜੇ ਉਹ ਉਹਨਾਂ ਦੁਸ਼ਮਣ ਦੁਸ਼ਟ ਤਾਕਤਾਂ ਦੇ ਕੋਲ ਨੇ ਹਾਲੇ। ਸੋ ਇਸ ਪਾਸੇ ਸਰਕਾਰ ਨੂੰ ਬੇਹੱਦ ਗੰਭੀਰਤਾ ਨਾਲ ਦੇ ਲੋੜ ਆ ਧਿਆਨ ਦੇਣ ਦੀ ਅਤੇ ਕੌਮ ਨੂੰ ਵੀ ਇਸ ਪਾਸੇ ਗੰਭੀਰਤਾ ਨਾਲ। ਠੀਕ ਹੈ, ਜੇ ਸਾਨੂੰ ਉਹਨਾਂ ਨੇ ਦੁਸ਼ਟ ਤਾਕਤਾਂ ਨੇ ਚੁਣੌਤੀ ਦਿੱਤੀ ਹੈ ਤਾਂ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਆਪਣੇ ਤੌਰ 'ਤੇ ਇਸ ਗੱਲ ਦਾ ਖੁਰਾ ਖੋਜ ਆ ਜਿਹੜਾ ਉਹ ਵੀ ਲੱਭਣ ਦੀ ਕੋਸ਼ਿਸ਼ ਕਰੀਏ।
ਹਾਂਜੀ।
ਸਾਡੀ ਵੀ ਫੌਜ ਹੈਗੀ ਆ ਜਿਹਨੂੰ ਅਸੀਂ ਖਾਲਸਾ ਫੌਜ ਕਹਿੰਦੇ ਹਾਂ, ਲਾਡਲੀਆਂ ਫੌਜਾਂ ਕਹਿੰਦੇ ਹਾਂ। ਸੋ ਸਾਡਾ ਸਾਰਿਆਂ ਦਾ ਵੀ ਫਰਜ਼ ਬਣਦਾ ਕਿ ਇਸ ਗੱਲ ਦਾ ਖੁਰਾ ਖੋਜ ਲੱਭਣ ਦੀ ਕੋਸ਼ਿਸ਼ ਕਰੀਏ ਅਤੇ ਜਿਹੜੀ ਉਹਨਾਂ ਦੀ ਸਾਜ਼ਿਸ਼ ਆ, ਜਿਹੜਾ ਉਹਨਾਂ ਨੇ ਇਸ ਵੇਲੇ ਉਹ ਦੁਸ਼ਟ ਲੋਕ ਸੋਚ ਕੇ ਬੈਠੇ ਨੇ, ਅਸੀਂ ਉਹਨੂੰ ਸਿਰੇ ਚੜ੍ਹਨ ਤੋਂ ਹਰ ਹੀਲੇ ਰੋਕਣ ਵਾਲੇ ਪਾਸੇ ਤੁਰੀਏ। ਅਤੇ ਪਹਿਲ ਆ ਜਿਹੜੀ ਉਹ ਫਰਜ਼ ਸਰਕਾਰ ਦਾ ਬਣਦਾ ਅਤੇ ਉਹ ਤੋਂ ਬਾਅਦ ਕੌਮ ਦਾ ਵੀ ਫਰਜ਼ ਬਣਦਾ ਕਿ ਉਹ ਬੜੀ ਸੁਚੇਤ ਹੋ ਕੇ, ਚੁਕੰਨੀ ਹੋ ਕੇ ਇਸ ਸਾਰੀ ਗੱਲ ਨੂੰ ਬਰੀਕੀ ਦੇ ਨਾਲ ਵਾਚ ਕੇ, ਸਿਰਫ ਅਸੀਂ ਧਰਨਿਆਂ 'ਤੇ ਬੈਠ ਕੇ ਮੁਜ਼ਾਹਰੇ ਕਰਕੇ ਇਸ ਸਮੱਸਿਆ ਦਾ ਹੱਲ ਆ ਜਿਹੜਾ ਨਹੀਂ, ਸਾਨੂੰ ਬੜਾ ਬਰੀਕੀ ਦੇ ਨਾਲ, ਬੜੇ ਹੋਸ਼ ਦੇ ਨਾਲ ਸਾਨੂੰ ਦੁਸ਼ਮਣ ਤਾਕਤਾਂ ਦਾ ਮੁਕਾਬਲਾ ਜਿਹੜਾ ਉਸ ਢੰਗ ਤਰੀਕੇ ਨਾਲ ਕਰਨਾ ਪਊਗਾ ਜੋ ਕੁਝ ਉਹ ਸਾਡੇ 'ਤੇ ਨਿਰੰਤਰ ਵਾਰ ਕਰ ਰਹੇ ਨੇ।
ਹਾਂਜੀ। ਜਿਸ ਤਰ੍ਹਾਂ ਗੁਰੂ ਸਾਹਿਬ ਦੀ ਪਵਿੱਤਰ ਦੇਹ ਦਾ ਅਪਮਾਨ ਬਰਗਾੜੀ ਦੇ ਵਿੱਚ ਹੋਇਆ ਸੀ, ਉਸ ਤੋਂ ਬਾਅਦ ਕੌਮ ਦੇ ਵਿੱਚ ਰੋਹ ਤੇ ਰੋਸ ਸੱਤਵੇਂ ਅਸਮਾਨ ਤੇ ਚੜ੍ਹ ਗਿਆ ਸੀ। ਭਾਵੇਂ ਕਿ ਇਸ ਦੌਰਾਨ ਇਸ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਪਮਾਨ ਨਿਰੰਤਰ ਜਾਰੀ ਸੀ, ਪਰੰਤੂ ਫਿਰ ਵੀ ਕੌਮ ਕਿਤੇ ਨਾ ਕਿਤੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰ ਰਹੀ ਹੈ। ਅੱਜ ਜੋ ਘਟਨਾ ਦੁਬਾਰਾ ਜਲਾਲ ਪਿੰਡ ਵਿਖੇ ਵਾਪਰੀ ਹੈ, ਉਹ ਘਟਨਾ ਬਰਗਾੜੀ ਦੇ ਨਾਲ ਬਿਲਕੁਲ ਮੇਲ ਖਾਂਦੀ ਹੈ। ਕੀ ਕੌਮ ਦੀਆਂ ਭਾਵਨਾਵਾਂ ਨੂੰ ਜਾਣਬੁੱਝ ਕੇ ਉਕਸਾਇਆ ਜਾ ਰਿਹਾ ਤੇ ਸਿੱਖਾਂ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਬੀਬਾ, ਜਿਸ ਤਰ੍ਹਾਂ ਅਸੀਂ ਲਗਾਤਾਰ ਨਿਰੰਤਰ ਇਹ ਗੱਲ ਦੁਹਰਾਉਂਦੇ ਆ ਰਹੇ ਹਾਂ ਕਿ ਇਹ ਜੋ ਕੁਝ ਵਾਪਰ ਰਿਹਾ ਇਹ ਕੋਈ ਅਚਾਨਕ ਵਾਪਰ ਰਿਹਾ ਵਰਤਾਰਾ ਨਹੀਂ, ਇਹਦੇ ਪਿੱਛੇ ਬੜੀ ਡੂੰਘੀ ਸਾਜ਼ਿਸ਼ ਆ ਜਿਹੜੀ ਉਹ ਕੰਮ ਕਰ ਰਹੀ ਆ।
ਜੀ।
ਅਤੇ ਹਾਲਾਤ ਜਿਸ ਤਰ੍ਹਾਂ ਤੇਜ਼ੀ ਨਾਲ ਤਬਦੀਲ ਹੋ ਰਹੇ ਨੇ, ਉਸੇ ਹੀ ਤਰ੍ਹਾਂ ਜਿਹੜੇ ਦੁਸ਼ਟ ਲੋਕ ਨੇ, ਜਿਹੜੀ ਸੁੱਖ ਸਿੱਖ ਦੁਸ਼ਮਣ ਤਾਕਤਾਂ ਨੇ, ਉਸੇ ਤਰ੍ਹਾਂ ਉਹ ਆਪਣੀ ਜਿਹੜੀ ਉਹਨਾਂ ਦੀ ਦੁਸ਼ਟ ਨੀਤੀ ਆ ਉਹਨੂੰ ਵੀ ਤਬਦੀਲ ਕਰ ਰਹੇ ਨੇ। ਸੋ ਪਹਿਲਾ ਜਿਹੜਾ ਹਮਲਾ ਹੋਇਆ ਗੁਰੂ ਗ੍ਰੰਥ ਸਾਹਿਬ 'ਤੇ, ਉਹਦੇ ਪਿੱਛੇ ਕਾਰਨ ਹੋਰ ਸੀ।
ਅੱਜ ਜਿਹੜਾ ਹਮਲਾ ਹੋ ਰਿਹਾ ਉਹਦੇ ਪਿੱਛੇ ਕਾਰਨ ਹੋਰ ਨੇ, ਤੇ ਜਿਹੜੀਆਂ ਘਟਨਾਵਾਂ ਵਿਚਕਾਰ ਵਾਪਰੀਆਂ ਉਹਦੇ ਕਾਰਨ ਹੋਰ ਨੇ, ਤੇ ਜਿਹੜੀ ਇਸ ਤਰ੍ਹਾਂ ਦੀਆਂ ਘਟਨਾਵਾਂ ਨਿਰੰਤਰ ਵਾਪਰਦੀਆਂ ਆ ਰਹੀਆਂ ਨੇ। ਜਿਵੇਂ ਤੁਸੀਂ ਆਖਿਆ ਕਿ ਇਹ ਜਿਹੜੀ ਕੌਮ ਨੂੰ ਚੁਣੌਤੀ, ਜਿਹੜੀ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਇਹ ਕੌਮ ਨੂੰ ਚੁਣੌਤੀ ਨਹੀਂ, ਕੌਮ ਦੇ ਅੱਲੇ ਜ਼ਖਮਾਂ 'ਤੇ ਲੂਣ ਛਿੜਕਿਆ ਜਾ ਰਿਹਾ।
ਹਾਂਜੀ। ਜੀ।
ਸੋ ਜਦੋਂ ਤੁਸੀਂ ਕਿਸੇ ਦੇ ਅੱਲੇ ਜ਼ਖਮ 'ਤੇ ਲੂਣ ਛਿੜਕੋਗੇ ਤੇ ਉਹਨੂੰ ਪੀੜ ਵੀ ਹੋਊਗੀ, ਉਹ ਤੜਫੂਗਾ ਵੀ ਤੇ ਉਹ ਚੀਕਾਂ ਵੀ ਮਾਰੂਗਾ। ਸੋ ਅੱਜ ਜੇ ਕੌਮ ਰੋਹ ਤੇ ਰੋਸ ਦਾ ਪ੍ਰਗਟਾਵਾ ਕਰ ਰਹੀ ਹੈ, ਉਹਦਾ ਕਾਰਨ ਇਹ ਹੈ ਕਿ ਨਿਰੰਤਰ ਕੌਮ ਦੇ ਸੀਨੇ ਦੇ ਵਿੱਚ ਛੁਰਾ ਮਾਰ ਕੇ ਉਹਨੂੰ ਘੁਮਾਇਆ ਜਾ ਰਿਹਾ।
ਹਾਂਜੀ।
ਸੋ ਇਹ ਹਾਲਾਤ ਨੇ ਜਿਹੜੇ ਕਿਉਂ ਪੈਦਾ ਕੀਤੇ ਜਾ ਰਹੇ ਨੇ, ਇਹਦੇ ਬਾਰੇ ਅਸੀਂ ਬੜੀ ਵਿਸਥਾਰ ਨਾਲ ਆਪਣੇ ਦਰਸ਼ਕਾਂ ਨਾਲ ਗੱਲ ਹਮੇਸ਼ਾ ਸਾਂਝੀ ਕਰਦੇ ਆ ਰਹੇ ਹਾਂ ਕਿ ਉਹ ਨਾਗਪੁਰੀ ਤਖਤ ਜਿਹਨੇ ਚੁਣੌਤੀ ਦਿੱਤੀ ਹੋਈ ਆ ਕਿ ਅਸੀਂ ਦੋ ਹਜ਼ਾਰ ਸੱਤਰ ਤੱਕ ਸਿੱਖ ਅਤੇ ਸਿੱਖੀ ਨੂੰ ਖਤਮ ਕਰਨਾ, ਤੇ ਇਸੇ ਕਾਰਨ ਪੰਜਾਬ 'ਤੇ ਜਿਹੜਾ ਡੇਰਾਵਾਦ ਆ ਉਹਨੂੰ ਕਬ ਉਹਨੂੰ ਕਾਬਜ਼ ਕਰਵਾਉਣ ਦੀ ਕੋਸ਼ਿਸ਼ ਕਰਨੀ, ਇਸੇ ਕਾਰਨ ਉਹਨਾਂ ਨੇ ਸਿੱਖ ਸਿਧਾਂਤਾਂ ਨੂੰ ਰੋਲਣਾ, ਇਸੇ ਕਾਰਨ ਜਿਹੜਾ ਅਸੀਂ ਗੱਲ ਕਰਦੇ ਹਾਂ ਜਿਹੜੀਆਂ ਸਾਡੀਆਂ ਸਰਵਉੱਚ ਸਿੱਖ ਸੰਸਥਾਵਾਂ ਨੇ, ਚਾਹੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਆ ਤੇ ਚਾਹੇ ਉਹ ਸਾਡੀ ਸ਼੍ਰੋਮਣੀ ਕਮੇਟੀ ਸੀ, ਚਾਹੇ ਉਹ ਅਕਾਲੀ ਦਲ ਸੀ, ਚਾਹੇ ਸਿੱਖ ਫੈਡਰੇਸ਼ਨ, ਸਾਰਿਆਂ ਦਾ ਫੱਟੀ ਪੋਚਣ ਦੀ ਉਹਨਾਂ ਨੇ ਖਾਤਮੇ ਦੀ ਕੋਸ਼ਿਸ਼ ਕੀਤੀ ਹੈ।
ਜੀ। ਹਾਂਜੀ।
ਇਹ ਸਾਰਾ ਕੁਝ ਬੜੀ ਗਿਣੀ ਮਿਥੀ ਸਾਜ਼ਿਸ਼ ਦੇ ਅਧੀਨ ਹੋ ਰਿਹਾ, ਪਰੰਤੂ ਘਟਨਾਕ੍ਰਮ ਆ ਜਿਹੜਾ ਉਹ ਇੰਨੀ ਤੇਜ਼ੀ ਨਾਲ ਚੱਲ ਰਿਹਾ ਕਿ ਆਏ ਦਿਨ ਜਿਹੜੀਆਂ ਦੁਸ਼ਟ ਤਾਕਤਾਂ ਨੇ ਉਹ ਆਪਣੀ ਰਣਨੀਤੀ ਦੇ ਵਿੱਚ ਤਬਦੀਲੀ ਕਰ ਰਹੀਆਂ ਨੇ।
ਮੰਜੀ ਸਾਹਿਬ ਦੀਵਾਨ ਹਾਲ ਵਿਖੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਬੇਅਦਬੀ ਕੀਤੀ ਗਈ ਸੀ, ਉਸ ਦੇ ਪਸ਼ਚਾਤਾਪ ਦੇ ਲਈ ਸ੍ਰੀ ਅਖੰਡ ਸਾਹਿਬ ਜੀ ਦੇ ਪਾਠ ਪ੍ਰਕਾਸ਼ ਕੀਤੇ ਗਏ ਸਨ, ਜਿਨ੍ਹਾਂ ਦਾ ਅੱਜ ਭੋਗ ਪਾਇਆ ਗਿਆ।
ਬਿਲਕੁਲ।
ਉਸ ਮੌਕੇ ਗਿਆਨੀ ਗੁਰਬਚਨ ਸਿੰਘ ਜੀ ਉੱਥੇ ਮੱਥਾ ਟੇਕਣ ਆਏ ਸੀ ਤੇ ਜਿਸ ਤਰ੍ਹਾਂ ਕਿ ਸਾਡੇ ਸਾਹਮਣੇ ਇਹ ਜਾਣਕਾਰੀ ਆਈ ਹੈ ਕਿ ਸ਼੍ਰੋਮਣੀ ਕਮੇਟੀ ਮੁਲਾਜ਼ਮਾਂ ਨੇ ਉਹਨਾਂ ਦੇ ਵਿਰੁੱਧ ਰੱਜ ਕੇ ਨਾਅਰੇਬਾਜ਼ੀ ਕੀਤੀ। ਇਸ ਬਾਰੇ ਸਾਡੇ ਦਰਸ਼ਕਾਂ ਨੂੰ ਵਿਸਤਾਰ ਸਹਿਤ ਦੱਸੋ।
ਦੇਖੋ ਬੀਬਾ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਅੱਜ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਖੰਡਿਤ ਕੀਤੇ ਜਾਣ ਦੇ ਪਸ਼ਚਾਤਾਪ ਵਜੋਂ ਮੰਜੀ ਸਾਹਿਬ ਦੀਵਾਨ ਹਾਲ 'ਚ ਸ਼੍ਰੀ ਅਖੰਡ ਪਾਠ ਸਾਹਿਬ ਜਿਹੜੇ ਆਰੰਭ ਹੋਏ ਸੀ ਉਹਨਾਂ ਦੇ ਭੋਗ ਪਏ।
ਜੀ।
ਭੋਗ ਪੈਣ ਉਪਰੰਤ ਜਿਹੜਾ ਹਜ਼ੂਰੀ ਰਾਗੀ ਜਥਾ ਸੀ ਜਿਹੜਾ ਉਹ ਕੀਰਤਨ ਕਰ ਰਿਹਾ ਸੀ, ਤੇ ਉਸ ਵੇਲੇ ਜਿਹੜੇ ਅਕਾਲ ਤਖਤ ਦੇ ਜਥੇਦਾਰ ਨੇ ਗਿਆਨੀ ਗੁਰਬਚਨ ਸਿੰਘ, ਜਿਨ੍ਹਾਂ ਨੂੰ ਕੌਮ ਨੇ ਨਕਾਰ ਦਿੱਤਾ ਹੋਇਆ, ਹੁਣ ਮਤਲਬ ਆਪਣੇ ਆਪ 'ਚੋਂ ਜਥੇਦਾਰ ਆਪਣੇ ਆਪ ਨੂੰ ਕਹਾਈ ਜਾਣ ਤੇ ਗੱਲ ਵੱਖਰੀ ਆ, ਮਤਲਬ ਕੌਮ ਨੇ ਉਹਨਾਂ ਨੂੰ ਪੂਰੀ ਤਰ੍ਹਾਂ ਨਕਾਰ ਦਿੱਤਾ।
ਹਾਂਜੀ। ਜੀ।
ਸੋ ਜਦੋਂ ਗਿਆਨੀ ਗੁਰਬਚਨ ਸਿੰਘ ਹੁਰੀ ਉੱਥੇ ਮੱਥਾ ਟੇਕਣ ਗਏ ਤਾਂ ਹਜ਼ੂਰੀ ਰਾਗੀ ਜਿਹੜਾ ਉਸ ਵੇਲੇ ਮਤਲਬ ਕੀਰਤਨ ਕਰ ਰਹੇ ਸੀ, ਉਹਨਾਂ ਨੇ ਬੜਾ ਮਤਲਬ ਸਪਸ਼ਟ ਚੇਤਾਵਨੀ ਦਿੱਤੀ ਉਹਨਾਂ ਨੂੰ ਕਿ ਖਬਰਦਾਰ, ਤੁਹਾਨੂੰ ਆਗਿਆ ਨਹੀਂ, ਜੇ ਤੁਸੀਂ ਸੰਗਤ ਦੇ ਵਿੱਚ ਆਉਣਾ, ਜੇ ਤੁਸੀਂ ਇਸ ਪਸ਼ਚਾਤਾਪ ਵਿੱਚ ਸ਼ਾਮਲ ਹੋਣਾ ਤੇ ਆਪਣੇ ਗਲ 'ਚ ਤਖਤੀ ਪਾ ਕੇ ਆਓ ਕਿ ਮੈਂ ਗੁਨਾਹਗਾਰ ਹਾਂ, ਮੈਂ ਭੁੱਲ ਕੀਤੀ ਆ, ਮੈਂ ਕੌਮ ਦੇ ਨਾਲ ਦਗਾ ਕੀਤਾ।
ਜੀ। ਜੀ।
ਸੋ ਉਹ ਤਖਤੀ ਪਾ ਕੇ ਆਓ ਤੇ ਉਸ ਤੋਂ ਬਾਅਦ ਤੁਸੀਂ ਸੰਗਤ ਦੇ ਵਿੱਚ ਸ਼ਾਮਲ ਹੋ ਸਕਦੇ ਹੋ। ਤੇ ਉਹ ਉੱਥੇ ਜਿੰਨਾ ਵੀ ਸ਼੍ਰੋਮਣੀ, ਕਿਉਂਕਿ ਸ਼੍ਰੋਮਣੀ ਕਮੇਟੀ ਮੁਲਾਜ਼ਮ, ਜਿੰਨੇ ਵੀ ਸ਼੍ਰੋਮਣੀ ਕਮੇਟੀ ਮੁਲਾਜ਼ਮ ਸੀ, ਉਹਨਾਂ ਸਾਰਿਆਂ ਨੇ ਉਸ ਹਜ਼ੂਰੀ ਰਾਗੀ ਨੇ ਜੋ ਕੁਝ ਵੀ ਕਿਹਾ ਉਸ ਦੀ ਪੂਰੀ ਤਰ੍ਹਾਂ ਪ੍ਰੋੜਤਾ ਕੀਤੀ।
ਹਾਂਜੀ।
ਇੱਕ ਵੀ ਸਿੰਘ ਸੀ ਜਿਹੜਾ, ਇੱਕ ਵੀ ਸਿੰਘ ਉਹ ਉਹ ਗਿਆਨੀ ਗੁਰਬਚਨ ਸਿੰਘ ਦੇ ਹੱਕ 'ਚ ਖੜ੍ਹਾ ਨਹੀਂ ਹੋਇਆ, ਉਹਦੇ ਨਾਲ ਖੜ੍ਹਾ ਨਹੀਂ ਹੋਇਆ।
ਹਾਂਜੀ।
ਸੋ ਸਮੁੱਚੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੇ, ਚਾਹੇ ਉਹ ਰਾਗੀ ਸੀ, ਚਾਹੇ ਉਹ ਪਾਠੀ ਸੀ, ਚਾਹੇ ਗ੍ਰੰਥੀ ਸੀ, ਚਾਹੇ ਸੇਵਾਦਾਰ ਸੀ, ਚਾਹੇ ਹੋਰ ਕੋਈ ਮੁਲਾਜ਼ਮ ਸੀ, ਉਹਨਾਂ ਨੇ ਮਤਲਬ ਜਥੇਦਾਰ ਵਿਰੁੱਧ ਪੂਰੀ ਤਰ੍ਹਾਂ ਡਟ ਕੇ ਜਿਹੜੀ ਨਾਅਰੇਬਾਜ਼ੀ ਸੀ ਉਹ ਕੀਤੀ। ਅਤੇ ਅੱਜ ਮਤਲਬ ਭਾਵੇਂ ਕਿ ਕੌਮ ਤਾਂ ਉਹਨਾਂ ਨੂੰ ਉਸ ਦਿਨ ਤੋਂ ਹੀ ਨਕਾਰ ਚੁੱਕੀ ਆ ਜਿਸ ਦਿਨ ਉਹਨਾਂ ਨੇ ਸੌਦਾ ਸਾਧ ਨੂੰ ਮਾਫੀ ਦੇਣ ਵਾਲਾ ਹੁਕਮਨਾਮਾ ਜਾਰੀ ਕੀਤਾ ਸੀ, ਪਰੰਤੂ ਅੱਜ ਜਿਸ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਸਮੁੱਚੇ ਮੁਲਾਜ਼ਮਾਂ ਨੇ, ਵਿਸ਼ੇਸ਼ ਕਰਕੇ ਸ਼੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀਆਂ ਨੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਕੀਰਤਨ ਕਰਦਿਆਂ ਹੋਇਆਂ ਜਥੇਦਾਰ ਨੂੰ ਜਿਹੜੀ ਫਿੱਟ ਲਾਹਨਤ ਪਾਈ ਆ, ਉਹਦੇ ਤੋਂ ਬਾਅਦ ਇਹ ਗੱਲ ਬਿਲਕੁਲ ਸਾਫ਼ ਤੇ ਸਪਸ਼ਟ ਹੋ ਗਈ ਆ ਕਿ ਜਥੇਦਾਰ ਗਿਆਨੀ ਗੁਰਬਚਨ ਸਿੰਘ ਹੁਣ ਕੌਮ ਦਾ ਜਥੇਦਾਰ ਨਹੀਂ, ਹੁਣ ਉਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਹੀਂ, ਉਹ ਕੌਮ ਦਾ ਗੁਨਾਹਗਾਰ ਹੈ।
ਹਾਂਜੀ। ਜੀ।
ਅਤੇ ਅਸੀਂ ਅਗਲੀ ਗੱਲ ਆ ਜਿਹੜੀ ਉਹ ਸ਼ਾਇਦ ਬਹੁਤ ਵੱਡੀ ਹੋ ਜੂਗੀ ਕਿ ਉਹ ਕੌਮ ਦਾ ਗੁਨਾਹਗਾਰ ਆ, ਕੌਮ ਦਾ ਤਨਖਾਹੀਆ ਅਤੇ ਕੌਮ ਦਾ ਗੱਦਾਰ ਹੈ। ਸੋ ਜਦੋਂ ਤੱਕ ਜਿਹੜੀ ਕੌਮ ਦੀ ਇੱਛਾ ਕਿ ਜਦੋਂ ਤੱਕ ਇਹ ਵਿਅਕਤੀ ਜਿਨ੍ਹਾਂ ਨੇ ਕੌਮ ਦਾ ਮਾਨ, ਸਵੈਮਾਨ, ਮਰਿਆਦਾ, ਸਿਧਾਂਤ, ਪਰੰਪਰਾਵਾਂ ਦਾ ਕਤਲੇਆਮ ਕੀਤਾ, ਜਦੋਂ ਤੱਕ ਇਹ ਵਿਅਕਤੀ ਆਪਣੇ ਅਹੁਦਿਆਂ ਤੋਂ ਅਸਤੀਫੇ ਦੇ ਕੇ ਆਪਣੀ ਗਲਤੀ ਦੀ, ਆਪਣੇ ਗੁਨਾਹ ਦੀ ਮਾਫੀ ਨਹੀਂ ਮੰਗਦੇ, ਉਦੋਂ ਤੱਕ ਕੌਮ ਆ ਜਿਹੜੀ ਇਹਨਾਂ ਨੂੰ ਬਰਦਾਸ਼ਤ ਕਰਨ ਲਈ ਤਿਆਰ ਨਹੀਂ।
ਹਾਂਜੀ।
ਅੱਜ ਇਹ ਗੱਲ ਬਿਲਕੁਲ ਬਿਲਕੁਲ ਸਾਫ਼ ਹੋ ਗਈ ਹੈ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿੱਥੇ-ਜਿੱਥੇ ਬੇਅਦਬੀ ਹੋਈ, ਬਹੁਤੇ ਥਾਈਂ ਉੱਥੋਂ ਦੇ ਗ੍ਰੰਥੀਆਂ ਨੂੰ ਹੀ ਦੋਸ਼ੀ ਗਰਦਾਨ ਕੇ ਫੜਿਆ ਗਿਆ, ਪਰੰਤੂ ਸਿੱਖ ਕੌਮ ਇਸ ਗੱਲ ਨੂੰ ਸਵੀਕਾਰ ਕਰਨ ਲਈ ਤਿਆਰ ਨਹੀਂ। ਤੁਸੀਂ ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਬੀਬਾ, ਜਿਹੜਾ ਗੁਰੂ ਘਰ ਦਾ ਗ੍ਰੰਥੀ ਹੈ, ਪਾਠੀ ਹੈ, ਉਹ ਸਿੱਧਾ ਗੁਰੂ ਸਾਹਿਬ ਦੇ ਮਾਣ ਨਾਲ, ਸਤਿਕਾਰ ਨਾਲ, ਸ਼ਰਧਾ ਦੇ ਨਾਲ ਜੁੜਿਆ ਹੋਇਆ ਵਿਅਕਤੀ ਹੁੰਦਾ, ਜਿਹੜਾ ਨਿਰੰਤਰ ਗੁਰੂ ਦੀ ਸੇਵਾ ਦੇ ਵਿੱਚ ਰਹਿੰਦਾ।
ਹਾਂਜੀ।
ਇਹ ਠੀਕ ਹੈ ਕਿ ਉਹਨਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਕੁਰੀਤੀਆਂ ਵੀ ਹੁੰਦੀਆਂ ਨੇ, ਕੁਰਹਿਤਾਂ ਵੀ ਹੁੰਦੀਆਂ ਨੇ, ਉਹ ਗੁਰੂ ਸਾਹਿਬ ਦੀ ਸੇਵਾ ਸੰਭਾਲ ਦੇ ਵਿੱਚ ਕਈ ਤਰੁੱਟੀਆਂ ਵੀ ਛੱਡ ਦਿੰਦੇ ਨੇ, ਕਈ ਵਾਰ ਗਲਤੀਆਂ ਵੀ ਕਰਦੇ ਨੇ, ਪਰੰਤੂ ਜਿਹੜੀ ਗੱਲ ਸਾਹਮਣੇ ਲਿਆਂਦੀ ਗਈ ਆ ਕਿ ਉਹਨਾਂ ਨੇ ਗੁਰੂ ਸਾਹਿਬ ਦੇ ਅੰਗਾਂ ਨੂੰ ਖੰਡਿਤ ਕੀਤਾ।
ਹਾਂਜੀ।
ਸੋ ਗੁਰੂ ਸਾਹਿਬ ਦੀ ਇਸ ਤਰ੍ਹਾਂ ਦੀ ਬੇਅਦਬੀ ਕਰਨ ਦਾ ਹੌਸਲਾ ਮੈਨੂੰ ਨਹੀਂ ਲੱਗਦਾ ਕਿ ਕੋਈ ਗ੍ਰੰਥੀ ਸਿੰਘ, ਪਾਠੀ ਸਿੰਘ ਕਰ ਸਕਦਾ।
ਜੀ।
ਹਾਂ, ਹੋ ਸਕਦਾ ਕਿ ਕੁਛ ਮਰੀ ਜ਼ਮੀਰ ਵਾਲੇ ਗ੍ਰੰਥੀ ਪਾਠੀ ਬਹੁਤ ਵੱਡਾ ਲਾਲਚ ਜੇ ਅਸੀਂ ਉਹਨਾਂ ਨੂੰ ਕੋਈ ਬਹੁਤ ਵੱਡਾ ਲਾਲਚ ਦਈਏ, ਹੋ ਸਕਦਾ ਕਿ ਉਹ ਮਰੀ ਜ਼ਮੀਰ ਵਾਲਾ ਕੋਈ ਗ੍ਰੰਥੀ ਪਾਠੀ ਹੈ ਜਿਹੜਾ ਇਸ ਤਰ੍ਹਾਂ ਦਾ ਗੁਨਾਹ ਕਰ ਦੇਵੇ, ਜਾਂ ਅਸੀਂ ਉਹਨਾਂ ਨੂੰ ਇੰਨਾ ਡਰਾ ਦਈਏ ਕਿ ਉਹ ਇਸ ਤਰ੍ਹਾਂ ਦਾ ਗੁਨਾਹ ਜਿਹੜਾ ਕਰਨ ਲਈ ਤਿਆਰ ਹੋ ਜਾਵੇ।
ਹਾਂਜੀ।
ਇਸ ਤੋਂ ਇਲਾਵਾ ਕਿਉਂਕਿ ਜਿੰਨੀਆਂ ਵੀ ਇਹਨਾਂ ਨੇ ਘਟਨਾਵਾਂ ਸਾਡੇ ਸਾਹਮਣੇ ਆਈਆਂ ਨੇ ਕਿ ਜਿਹੜੇ ਵੀ ਇਹਨਾਂ ਨੇ ਕਿਹਾ ਕਿ ਅਸੀਂ ਫਲਾਣਾ ਗੁਰਦੁਆਰੇ ਦਾ ਗ੍ਰੰਥੀ ਹੈ ਜਿਹੜਾ ਉਹਨੇ ਇਹ ਕਾਰਾ ਕੀਤਾ ਸੀਗਾ ਅਤੇ ਉਹ ਗ੍ਰਿਫਤਾਰ ਕਰ ਲਿਆ, ਅਤੇ ਉਹਦੇ ਪਿੱਛੇ ਕਾਰਨ ਕੀ ਦੱਸਿਆ, ਉਹਦੇ ਪਿੱਛੇ ਕਾਰਨ ਕੀ ਦੱਸਿਆ ਜਾ ਰਿਹਾ ਕਿ ਇਹ ਜੀ ਗ੍ਰੰਥੀ ਦਾ ਦੂਸਰੇ ਜਿਹੜੇ ਸੇਵਾਦਾਰ ਸੀ ਉਹਨਾਂ ਦੇ ਨਾਲ ਝਗੜਾ ਚੱਲਦਾ ਸੀ, ਇਹਨੇ ਗੁਰੂ ਸਾਹਿਬ ਦੇ ਅੰਗ ਸੀ ਤਾਂ ਖੰਡਿਤ ਕਰ ਦਿੱਤੇ ਕਿ ਉਹ ਇਸ ਉਹਨਾਂ ਤੋਂ ਬਦਲਾ ਲੈਣਾ ਚਾਹੁੰਦਾ ਸੀ।
ਹਾਂਜੀ।
ਆਖਰ ਇਹਨਾਂ ਨੂੰ ਭਲੇ ਮਾਨਸਾਂ ਨੂੰ ਪੁੱਛੇ ਕਿ ਇੱਕ ਜਿਹੜਾ ਗੁਰਦੁਆਰੇ ਦਾ ਗ੍ਰੰਥੀ ਹੈ, ਸਭ ਤੋਂ ਮੁੱਖ ਜ਼ਿੰਮੇਵਾਰੀ ਉਹਦੀ ਆ। ਸੋ ਜੇ ਉੱਥੇ ਕੋਈ ਘਟਨਾ ਵਾਪਰਦੀ ਆ ਤਾਂ ਉਹਦੀ ਥਾਂ ਜਿਹੜੇ ਦੂਜੇ ਸੇਵਾਦਾਰ ਆ ਉਹ ਕਿਉਂ ਫਸਣਗੇ?
ਬਿਲਕੁਲ।
ਸੋ ਇਹ ਇਹ ਇੰਨਾ ਤਾਂ ਕੋਈ ਬੇਵਕੂਫ ਨਹੀਂ ਹੈ।
ਜੀ।
ਸੋ ਇੰਨੀ ਛੋਟੀ ਜਿਹੀ ਗੱਲ ਦੇ ਲਈ ਉਹ ਐਡਾ ਵੱਡਾ ਗੁਨਾਹ, ਐਡਾ ਵੱਡਾ ਪਾਪ ਆ। ਅਕਸਰ ਨੂੰ ਜਿਹੜਾ ਨਿਰੰਤਰ ਗੁਰੂ ਸਾਹਿਬ ਦੇ ਨਾਲ ਜੁੜਿਆ ਹੋਇਆ ਵਿਅਕਤੀ ਆ, ਕਿਤੇ ਨਾ ਕਿਤੇ ਚਾਹੇ ਉਹ ਜਿੰਨਾ ਮਰਜ਼ੀ ਮਾੜਾ ਹੋਵੇ, ਜਿੰਨਾ ਮਰਜ਼ੀ ਉਹਦਾ ਕਿਰਦਾਰ ਮਾੜਾ ਹੋਵੇ, ਪਰੰਤੂ ਕਿਤੇ ਨਾ ਕਿਤੇ ਮਤਲਬ ਜਿੰਨੇ ਵੀ ਗ੍ਰੰਥੀ ਸਾਹਿਬਾਨ ਦੇ ਨਾਲ ਗੱਲ ਹੋਈ ਹੈ, ਉਹਨਾਂ ਨੇ ਕਿਹਾ ਕਿ ਸਾਡੇ 'ਚ ਲੱਖਾਂ ਤਰੁੱਟੀਆਂ ਹੋ ਸਕਦੀਆਂ ਨੇ, ਅਸੀਂ ਮਤਲਬ ਪੰਨੇ ਵੀ ਪਲਟ ਸਕਦੇ ਹਾਂ, ਅਸੀਂ ਹੋਰ ਵੀ ਕਰ ਸਕਦੇ ਹਾਂ, ਪਰੰਤੂ ਕੋਈ ਗੁਰੂ ਘਰ ਦਾ ਜਿਹੜਾ ਵਜ਼ੀਰ ਜਿਹਨੂੰ ਅਸੀਂ ਕਹਿ ਦਈਏ, ਚਾਹੇ ਗ੍ਰੰਥੀ ਕਹਿ ਦਈਏ, ਚਾਹੇ ਪਾਠੀ ਕਹਿ ਦਈਏ, ਉਹ ਸੁਪਨੇ ਦੇ ਵਿੱਚ ਵੀ ਇਸ ਤਰ੍ਹਾਂ ਦਾ ਗੁਨਾਹ ਜਿਹੜਾ ਉਹ ਨਹੀਂ ਕਰ ਸਕਦਾ।
ਹਾਂਜੀ।
ਸੋ ਜਿੰਨੀਆਂ ਵੀ ਸਾਡੇ ਸਾਹਮਣੇ ਇਹਨਾਂ ਨੇ ਪੁਲਿਸ ਨੇ ਇਹ ਗ੍ਰੰਥੀਆਂ ਨੂੰ ਜਾਂ ਪਾਠੀਆਂ ਨੂੰ ਫੜ ਕੇ ਦੋਸ਼ੀ ਵਜੋਂ ਪੇਸ਼ ਕੀਤਾ ਅਤੇ ਜਿਹੜੀ ਕਹਾਣੀ ਸੁਣਾਈ ਗਈ ਆ ਉਹ ਕਿਸੇ ਦੇ ਹਜ਼ਮ ਨਹੀਂ ਹੁੰਦੀ।
ਹਾਂਜੀ।
ਇਸ ਕਾਰਨ ਹੀ ਮਤਲਬ ਸਮੁੱਚੇ ਸਿੱਖ ਪੰਥ ਨੇ ਪੁਲਿਸ ਦੀ ਜਿਹੜੀਆਂ ਕਹਾਣੀਆਂ ਨੇ ਉਹਨਾਂ ਨੂੰ ਸਵੀਕਾਰ ਕਰਨ ਤੋਂ ਇਨਕਾਰ ਕਰ ਦਿੱਤਾ ਕਿ ਇਹ ਆਖਰ ਨੂੰ ਇੰਨੇ ਦਿਨ ਇਹ ਘਟਨਾਵਾਂ ਹੁੰਦੀਆਂ ਰਹੀਆਂ ਅਤੇ ਜੇ ਕੱਲ੍ਹ ਦੋਸ਼ੀ ਫੜੇ ਗਏ ਤਾਂ ਨਿਰੰਤਰ ਚਾਰ ਥਾਵਾਂ ਤੋਂ ਫੜੇ ਗਏ, ਚਾਰ ਘਟਨਾਵਾਂ ਦੇ ਦੋਸ਼ੀ ਇੱਕੋ ਦਿਨ 'ਚ ਹੀ ਫੜ ਲਏ।
ਹਾਂਜੀ। ਜੀ।
ਪਹਿਲਾਂ ਇੰਨੇ ਦਿਨ ਸੀ ਜਿਹੜਾ ਕੋਈ ਇਹਨਾਂ ਨੂੰ ਨਹੀਂ ਲੱਭਿਆ, ਫਿਰ ਇੱਕੋ ਦਿਨ ਇਹਨਾਂ ਨੂੰ ਚਾਰ ਦੋਸ਼ੀ ਆ ਜਿਹੜੇ ਉਹ ਲੱਭ ਗਏ। ਸੋ ਇਹ ਸਾਰਾ ਕੁਝ ਇੱਕ ਬੜੀ ਗਿਣੀ ਮਿਥੀ ਸਾਜ਼ਿਸ਼ ਆ, ਜਿਹਦੇ ਲਈ ਮੈਂ ਮੈਂ ਕੌਮ ਨੂੰ ਸੁਚੇਤ ਕਰਨਾ ਬੇਹੱਦ ਜ਼ਰੂਰੀ ਸਮਝਦਾ ਕਿ ਅੱਜ ਜਿਹੜੀ ਇੱਕ ਘਟਨਾ ਹੋਰ ਇਸ ਲੜੀ ਦੇ ਵਿੱਚ ਜੁੜ ਗਈ ਆ, ਉਸ ਤੋਂ ਬਾਅਦ ਮੈਂ ਬਹੁਤ ਜ਼ਰੂਰੀ ਸਮਝਦਾ ਕਿ ਕੌਮ ਨੂੰ ਇਸ ਗੱਲ ਬਾਰੇ ਸੁਚੇਤ ਕੀਤਾ ਜਾਵੇ। ਅਸੀਂ ਸਾਰੇ ਜਾਣਦੇ ਹਾਂ ਕਿ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਨੇ, ਪਾਠੀ ਨੇ, ਰਾਗੀ ਨੇ, ਉਹਨਾਂ 'ਚ ਜਿਹੜੀ ਵੱਡੀ ਗਿਣਤੀ ਆ ਉਹ ਦਲਿਤ ਭਾਈਚਾਰੇ ਦੀ ਆ।
ਹਾਂਜੀ। ਜੀ।
ਬਾਬਾ ਜੀਵਨ ਸਿੰਘ ਦੇ ਜਾਂ ਬਾਬਾ ਸੰਗਤ ਸਿੰਘ ਦੀ ਫੁਲਵਾੜੀ ਦੇ ਜਿਹੜੇ ਸਿੰਘ ਨੇ ਉਹ ਇਹ ਸੇਵਾ ਨਿਭਾਉਂਦੇ ਨੇ। ਅਤੇ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ ਇਸ ਤਰ੍ਹਾਂ ਦੀਆਂ, ਬਰਗਾੜੀ ਨੂੰ ਛੱਡ ਦਈਏ ਅਤੇ ਚਾਹੇ ਅੱਜ ਵਾਲੀ ਜਲਾਲ ਅਤੇ ਗੁਰੂਸਰ ਪਿੰਡ 'ਚ ਜਿਹੜੀ ਵਾਪਰੀ ਉਹ ਘਟਨਾ ਛੱਡ ਦਈਏ, ਜਿਹੜੀਆਂ ਗੁਰੂ ਘਰਾਂ ਦੇ ਵਿੱਚ ਘਟਨਾਵਾਂ ਵਾਪਰੀਆਂ ਨੇ ਉਹ ਸਾਰੇ ਗੁਰੂ ਘਰ ਵੀ ਬਹੁ ਗਿਣਤੀ 'ਚ ਦਲਿਤ ਭਾਈਚਾਰੇ ਨਾਲ ਹੀ ਸੰਬੰਧਿਤ ਨੇ।
ਹਾਂਜੀ।
ਸੋ ਇਹ ਇੱਕ ਬੜੀ ਗਿਣੀ ਮਿਥੀ ਸਾਜ਼ਿਸ਼ ਮੈਨੂੰ ਲੱਗ ਰਹੀ ਆ ਕਿ ਇੱਕ ਇਸ ਤਰ੍ਹਾਂ ਦੀ ਬੰਡੀ ਆ ਜਿਹੜੀ ਕੌਮ ਦੇ ਵਿੱਚ ਖੜੀ ਕਰ ਕਰ ਦਿੱਤੀ ਜਾਵੇ ਕਿ ਇੱਕ ਇਸ ਤਰ੍ਹਾਂ ਦੀ ਚਰਚਾ ਆ ਜਾਵੇ ਕਿ ਜਿਹੜੇ ਦਲਿਤ ਭਾਈਚਾਰੇ ਨਾਲ ਸੰਬੰਧਿਤ ਪਾਠੀ ਨੇ ਜਾਂ ਗ੍ਰੰਥੀ ਨੇ, ਉਹ ਇਸ ਤਰ੍ਹਾਂ ਦੀਆਂ ਘਟਨਾਵਾਂ ਕਰ ਰਹੇ ਨੇ।
ਹਾਂਜੀ।
ਸੋ ਇਹ ਮੈਨੂੰ ਲੱਗਦਾ ਕਿ ਬਹੁਤ ਡੂੰਘੀ ਸਾਜ਼ਿਸ਼ ਆ, ਕਿਉਂਕਿ ਪਹਿਲਾਂ ਹੀ ਜਿਹੜਾ ਦਲਿਤ ਭਾਈਚਾਰਾ ਉਹ ਡੇਰਿਆਂ ਵੱਲ ਝੁਕਿਆ ਹੋਇਆ ਅਤੇ ਜਿਹੜਾ ਅੱਜ ਕੌਮ ਦੇ ਨਾਲ ਜੁੜਿਆ ਹੋਇਆ ਭਾਈਚਾਰਾ ਖੜ੍ਹਾ, ਉਸ ਭਾਈਚਾਰੇ ਨੂੰ ਪੂਰੀ ਤਰ੍ਹਾਂ ਕੌਮ ਦੇ ਨਾਲੋਂ ਤੋੜਨ ਦੇ ਲਈ, ਇੱਕ ਤਰ੍ਹਾਂ ਦੁਸ਼ਮਣੀ ਪੈਦਾ ਕਰਨ ਦੇ ਲਈ, ਇੱਕ ਲਕੀਰ ਆ ਜਿਹੜੀ ਉਹ ਦੁਸ਼ਮਣੀ ਵਾਲੀ ਖਿੱਚਣ ਦੇ ਲਈ ਇਹ ਬੜੀ ਡੂੰਘੀ ਸਾਜ਼ਿਸ਼ ਆ। ਇਹ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਕਿ ਇਹਨੂੰ ਇਸ ਪਾਸੇ ਤੋਰਨ ਦੀ ਕੋਸ਼ਿਸ਼ ਕਰਨ। ਇਸ ਲਈ ਮੈਂ ਅੱਜ ਦੀ ਤਰੀਕ ਦੇ ਵਿੱਚ ਕੌਮ ਨੂੰ ਇਸ ਪਾਸੇ ਸੁਚੇਤ ਕਰਨਾ ਚਾਹੁੰਦਾ। ਅਤੇ ਜਿਹੜੀ ਅੱਜ ਰਾਜਪੁਰੇ ਘਟਨਾ ਵਾਪਰੀ ਆ ਕਿ ਭਗਵਾਨ ਵਾਲਮੀਕ ਜੀ ਦਾ ਜਿਹੜਾ ਮਤਲਬ ਤਸਵੀਰ ਜਾਂ ਪੋਸਟਰ ਸੀ ਉਹ ਪਾੜ ਦਿੱਤਾ ਗਿਆ ਅਤੇ ਇਹ ਅਫਵਾਹ ਫੈਲਾ ਦਿੱਤੀ ਗਈ ਕਿ ਦੋ ਸਿੱਖ ਪਾੜ ਕੇ ਗਏ ਨੇ।
ਹਾਂਜੀ। ਜੀ।
ਸੋ ਜਿਹੜੀ ਆ ਮੈਂ ਪਹਿਲੀ ਗੱਲ ਕੀਤੀ ਆ ਕਿ ਇੱਕ ਦਲਿਤ ਭਾਈਚਾਰੇ ਨੂੰ ਸਿੱਖੀ ਨਾਲੋਂ ਪੂਰੀ ਤਰ੍ਹਾਂ ਤੋੜਨ ਦੇ ਲਈ ਇਹ ਜਿਹੜੀ ਗੱਲ ਆ, ਇਹ ਮੈਨੂੰ ਉਸ ਪਾਸੇ ਜਾਂਦੀ ਲੱਗਦੀ ਆ। ਅਤੇ ਅੱਜ ਇਹ ਜਿਹੜੀ ਘਟਨਾ ਇੱਕ ਰਾਜਪੁਰੇ ਵਾਪਰੀ ਆ ਭਗਵਾਨ ਵਾਲਮੀਕ ਦਾ ਪੋਸਟਰ ਪਾੜਨ ਦੀ ਅਤੇ ਸਿੱਖਾਂ ਸਿਰ ਲਾਉਣ ਦੀ, ਉਹ ਪੂਰੀ ਤਰ੍ਹਾਂ ਇਸ ਗੱਲ ਦੀ ਗਵਾਹੀ ਭਰਦੀ ਆ ਕਿ ਦਲਿਤ ਭਾਈਚਾਰਾ ਜਿਹੜਾ ਸਮੁੱਚੇ ਰੂਪ ਦੇ ਵਿੱਚ ਸਿੱਖ ਪੰਥ ਦੇ ਬਰਾਬਰ, ਮਤਲਬ ਦੁਸ਼ਮਣੀ ਦੇ ਵਜੋਂ ਖੜ੍ਹਾ ਕਰ ਦਿੱਤਾ ਜਾਵੇ।
ਹਾਂਜੀ। ਹਾਂਜੀ।
ਆਖਰ ਨੂੰ ਮਤਲਬ ਕਿ ਸਿੱਖਾਂ ਦੀ ਜਿਹੜਾ ਅੱਜ ਸੰਘਰਸ਼ ਚੱਲ ਰਿਹਾ ਉਹਦੇ ਵਿੱਚ ਭਗਵਾਨ ਵਾਲਮੀਕ ਕਿੱਥੋਂ ਆ ਗਏ?
ਹਾਂਜੀ।
ਜੇ ਦੋਸ਼ ਲੱਗ ਰਹੇ ਆ ਅੱਜ ਦੀ ਤਰੀਕ ਵਿੱਚ, ਦੋਸ਼ ਦੋ ਦੋ ਤਾਕਤਾਂ ਵਿਰੁੱਧ ਲਾਏ ਜਾ ਰਹੇ ਨੇ। ਅਸੀਂ ਜਾਂ ਤਾਂ ਸੌਦਾ ਸਾਧ ਵਿਰੁੱਧ ਦੋਸ਼ ਲਾ ਰਹੇ ਹਾਂ ਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਘਿਨਾਉਣੀਆਂ ਹਰਕਤਾਂ ਹੋ ਰਹੀਆਂ ਨੇ ਉਹਦੇ ਪਿੱਛੇ ਸੌਦਾ ਸਾਧ ਜਾਂ ਉਹਦੇ ਚੇਲੇ ਹੋ ਸਕਦੇ ਨੇ, ਅਤੇ ਜਾਂ ਸਾਡਾ ਜਿਹੜਾ ਮੁੱਖ ਰੂਪ ਦੇ ਵਿੱਚ ਦੋਸ਼ ਆ ਉਹ ਨਾਗਪੁਰੀ ਤਖਤੇ ਭਗਵਾਂ ਬ੍ਰਿਗੇਡ ਦੇ ਤਖਤੇ 'ਤੇ ਆ ਕਿ ਉਹ ਸਿੱਖੀ ਦੀ ਹੋਂਦ ਨੂੰ ਹੜੱਪਣ ਲਈ ਇਸ ਤਰ੍ਹਾਂ ਦੀਆਂ ਘਟਨਾਵਾਂ ਕਰ ਰਹੇ।
ਹਾਂਜੀ।
ਸੋ ਵਿਚਕਾਰ ਭਗਵਾਨ ਵਾਲਮੀਕ ਇਸ ਸੰਘਰਸ਼ ਦੇ ਵਿੱਚ ਕਿੱਥੋਂ ਆ ਗਏ?
ਜੀ।
ਸੋ ਇਹ ਜਿਹੜੀ ਮੈਂ ਪਹਿਲੀ ਗੱਲ ਕੀਤੀ ਆ ਕਿ ਇਹ ਬੜੀ ਗਿਣੀ ਮਿਥੀ ਘਿਨਾਉਣੀ ਸਾਜ਼ਿਸ਼ ਆ ਕਿ ਦਲਿਤ ਭਾਈਚਾਰੇ ਨੂੰ ਸਿੱਖਾਂ ਦੇ ਨਾਲ, ਸਿੱਖਾਂ ਦਾ ਜਿਹੜਾ ਅੰਗ ਨੇ ਰੰਗਰੇਟੇ ਗੁਰ ਕੇ ਬੇਟੇ, ਗੁਰੂ ਸਾਹਿਬ ਨੇ ਐਡਾ ਵੱਡਾ ਮਾਣ ਸਨਮਾਨ ਦਿੱਤਾ ਹੋਇਆ ਅਤੇ ਉਹਦੇ ਬਾਵਜੂਦ ਇਹ ਇੱਕ ਬੜੀ ਮਤਲਬ ਗਿਣੀ ਮਿਥੀ ਸਾਜ਼ਿਸ਼ ਆਉਣ ਵਾਲੇ ਦਿਨਾਂ 'ਚ ਸਾਡੇ ਸਾਹਮਣੇ ਮੈਨੂੰ ਅੱਜ ਹੀ ਆ ਗਈ ਆ ਪਹਿਲੀ ਗੱਲ ਤਾਂ।
ਹਾਂਜੀ। ਹਾਂਜੀ।
ਸੋ ਆਉਣ ਵਾਲੇ ਦਿਨਾਂ 'ਚ ਵੀ ਇਸ ਨੂੰ ਇਸ ਪਾਸੇ ਤੋਰਿਆ ਜਾ ਸਕਦਾ। ਸੋ ਕੌਮ ਨੂੰ ਸਮੁੱਚੇ ਰੂਪ ਦੇ ਵਿੱਚ, ਚਾਹੇ ਉਹ ਕਿਸੇ ਵੀ ਵਰਗ ਨਾਲ, ਕਿਉਂਕਿ ਹਾਲਾਂਕਿ ਸਿੱਖੀ 'ਚ ਤਾਂ ਜਾਤ ਪਾਤ ਦੀ ਕੋਈ ਥਾਂ ਨਹੀਂ, ਪਰੰਤੂ ਸਾਡੇ ਲਈ ਬੜੀ ਅਫਸੋਸ ਦੀ ਗੱਲ ਇਹ ਆ ਕਿ ਸਿੱਖੀ ਦੇ ਵਿੱਚ ਵੀ ਜਾਤ ਪਾਤ ਆ ਜਿਹੜੀ ਉਹ ਅਸੀਂ ਖਤਮ ਨਹੀਂ ਕਰ ਸਕੇ। ਸੋ ਸਮੁੱਚੇ ਜਿੰਨੀਆਂ ਵੀ ਸਿੱਖ ਧਰਮ ਦੇ ਵਿੱਚ ਜਾਤਾਂ ਬਣਾਈਆਂ ਗਈਆਂ ਨੇ, ਬਣਾਈਆਂ ਹੋਈਆਂ ਨੇ ਹਾਲੇ ਤੱਕ, ਮੈਂ ਇਸ ਗੱਲ ਨੂੰ ਭਾਵੇਂ ਕਿ ਸਮਝਦਾ ਕਿ ਸਾਡੀ ਕੌਮ ਦੀ ਬਹੁਤ ਵੱਡੀ ਤਰਾਸਦੀ ਅਤੇ ਬੇਵਕੂਫੀ ਹੈ ਕਿ ਅਸੀਂ ਇਸ ਗੱਲ ਨੂੰ ਖਤਮ ਨਹੀਂ ਕਰ ਸਕੇ ਜਿਸ ਨੂੰ ਗੁਰੂ ਮਹਾਰਾਜ ਨੇ ਖਤਮ ਕਰਨ ਦਾ ਮੁੱਢ ਬੰਨਿਆ ਸੀ। ਸੋ ਸਾਨੂੰ ਸਾਰਿਆਂ ਨੂੰ ਇਸ ਪਾਸੇ ਸੁਚੇਤ ਹੋਣਾ ਪਊਗਾ ਕਿ ਜਿਹੜੀ ਦੁਸ਼ਮਣ ਗੱਲ ਕਰ ਰਿਹਾ ਉਹ ਪੂਰੀ ਤਰ੍ਹਾਂ ਅਣਹੋਣੀ ਆ ਅਤੇ ਇਹਨੂੰ ਸਾਨੂੰ ਅੱਜ ਦੀ ਤਰੀਕ ਵਿੱਚ ਹੀ ਸਮਝ ਲੈਣਾ ਚਾਹੀਦਾ। ਇਸ ਗੱਲ ਨੂੰ ਬੈਠ ਕੇ ਸਾਨੂੰ ਇੱਕ ਦੂਸਰੇ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਜਿਹੜੀ ਦੁਸ਼ਮਣ ਦੀ ਐਡੀ ਡੂੰਘੀ ਸਾਜ਼ਿਸ਼ ਆ ਇਹਦਾ ਅੱਜ ਹੀ ਸਾਨੂੰ ਮਤਲਬ ਇਹਦਾ ਤੋੜ ਲੱਭਣਾ ਪਊਗਾ। ਸਾਨੂੰ ਆਪਣੇ ਮਨਾਂ ਦੇ ਵਿੱਚ ਇਸ ਬਾਰੇ ਪੂਰੀ ਤਰ੍ਹਾਂ ਸਾਫ਼ ਹੋਣਾ ਪਊਗਾ ਕਿ ਦੁਸ਼ਮਣ ਆ ਜਿਹੜਾ ਉਹ ਕਿੱਡੀ ਘਿਨਾਉਣੀ ਸਾਜ਼ਿਸ਼ ਕਰ ਰਿਹਾ, ਤੇ ਜਦੋਂ ਅਸੀਂ ਇਸ ਗੱਲ ਲਈ ਤਿਆਰ ਹੋ ਜਾਵਾਂਗੇ ਕਿ ਇਹ ਵਾਕਈ ਦੁਸ਼ਮਣ ਦੀ ਸਾਜ਼ਿਸ਼ ਆ, ਅਸੀਂ ਉਹਦਾ ਸ਼ਿਕਾਰ ਨਹੀਂ ਹੋਵਾਂਗੇ, ਤੇ ਫਿਰ ਮੈਨੂੰ ਲੱਗਦਾ ਕਿ ਕੌਮ ਦੀ ਚੜ੍ਹਦੀ ਕਲਾ ਲਈ ਅਸੀਂ ਸਾਰੇ ਇਕਜੁੱਟ ਹੋ ਕੇ ਜੋ ਵੀ ਕੌਮ ਤੇ ਇਸ ਵੇਲੇ ਬਿਪਤਾ ਪਈ ਹੋਈ ਆ, ਜਿਸ ਤਰ੍ਹਾਂ ਦਾ ਵੀ ਦੁਸ਼ਮਣ ਦਾ ਵਾਰ ਹੋ ਰਿਹਾ, ਉਹਦਾ ਡਟ ਕੇ ਮੁਕਾਬਲਾ ਕਰ ਸਕਾਂਗੇ।
ਆਖਰ ਆਏ ਦਿਨ ਸਿੱਖ ਸੰਘਰਸ਼ ਤੇ ਤੇਲ ਕਿਉਂ ਛਿੜਕਿਆ ਜਾ ਰਿਹਾ ਹੈ ਤੇ ਪੰਜਾਬ ਦੇ ਹਾਲਾਤ ਹੁਣ ਕਿਹੜਾ ਮੋੜ ਲੈ ਰਹੇ ਹਨ?
ਦੇਖੋ ਬੀਬਾ, ਜਿਹੜੀ ਗੱਲ ਮੈਂ ਇਸ ਤੋਂ ਪਹਿਲਾਂ ਹੁਣੇ ਹੀ ਕਰਕੇ ਹਟਿਆ ਤੇ ਜਿਹੜੀ ਅੱਜ ਰਾਜਪੁਰੇ 'ਚ ਘਟਨਾ ਵਾਪਰੀ ਆ, ਬਿਲਕੁਲ ਇਸ ਗੱਲ ਨੇ ਸਾਫ਼ ਕਰ ਦਿੱਤਾ ਕਿ ਅੱਜ ਪੰਜਾਬ ਦੇ ਵਿੱਚ ਖਾਨਾ ਜੰਗੀ ਆ ਜਿਹੜੀ ਉਹ ਸ਼ੁਰੂ ਕਰਵਾਉਣ ਦੀ ਸਾਜ਼ਿਸ਼ ਆ ਜਿਹੜੀ ਉਹ ਤਕਰੀਬਨ ਤਕਰੀਬਨ ਸਿਰੇ ਚੜ੍ਹ ਗਈ ਆ।
ਹਾਂਜੀ।
ਕਿ ਉਹ ਪੰਜਾਬ ਦੇ ਵਿੱਚ ਖਾਨਾ ਜੰਗੀ ਲਾਉਣੀ ਚਾਹੁੰਦੇ ਨੇ, ਪੰਜਾਬ ਦੇ ਵਿੱਚ ਐਮਰਜੈਂਸੀ ਲਾਉਣੀ ਚਾਹੁੰਦੇ ਨੇ, ਪੰਜਾਬ ਦੇ ਵਿੱਚ ਸਿੱਖਾਂ ਦਾ ਕਤਲੇਆਮ ਕਰਨਾ ਚਾਹੁੰਦੇ ਨੇ। ਸੋ ਸਰਕਾਰ ਦੀ ਨੀਅਤ ਆ ਜਿਹੜੀ, ਹਾਕਮ ਧਿਰਾਂ ਦੀ ਨੀਅਤ ਆ ਜਿਹੜੀ, ਉਹ ਪੂਰੀ ਤਰ੍ਹਾਂ ਸਾਫ਼ ਤੇ ਸਪਸ਼ਟ ਹੋ ਚੁੱਕੀ ਆ। ਕਿਸੇ ਨੇ ਇਹਨੂੰ ਸਮਝਣਾ ਨਹੀਂ ਸਮਝਣਾ, ਇਹ ਉਹਦੀ ਮਰਜ਼ੀ ਆ।
ਦੁਸ਼ਮਣ ਬਾਤ ਕਰੇ ਅਨਹੋਣੀ। ਸੋ ਅੱਜ ਜ਼ਰੂਰਤ ਹੈ ਜੋ ਸਿੱਖੀ ਦੇ ਉੱਪਰ ਵਾਰ ਕੀਤੇ ਜਾ ਰਹੇ ਹਨ, ਸਿੱਖ ਦੁਸ਼ਮਣ ਤਾਕਤਾਂ ਆਪਣੀ ਸਾਜ਼ਿਸ਼ ਕਰ ਰਹੀਆਂ ਹਨ, ਉਸ ਦਾ ਤੋੜ ਲੱਭ ਕੇ ਦੁਸ਼ਮਣ ਨੂੰ ਮੂੰਹ ਤੋੜਵਾਂ ਜਵਾਬ ਦੇਣ ਦੀ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।